ਕਹਾਣੀ ਦਾ ਪਹਿਲਾ ਭਾਗ ਤੁਸੀਂ ਸੁਣਿਆ, ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਪੰਤੇ ਨੂੰ ਨਿੱਕੀ ਬਾਰੇ ਵੀ ਦੱਸ ਪਾਈ ਕਿ ਲੜਕਾ ਉਹ ਵੀ ਫੌਜੀ ਹੀ ਹੈ ਤੇ ਛੁੱਟੀ ਆਇਆ ਹੈ, ਜੇਕਰ ਠੀਕ ਲੱਗੇ ਤਾਂ ਇੱਕ ਵਾਰ ਨਿਗਾਹ ਹੀ ਮਾਰ ਲੈਣ, ਕੀ ਪਤਾ ਸੰਜੋਗ ਬਣ ਹੀ ਜਾਣ। ਪੰਤੇ ਨੇ ਵੀ ਸੋਚਿਆ ਕਿ ਚੱਲੋ ਦੇਖਣ ਵਿੱਚ ਕੀ ਹਰਜ ਹੈ, ਵੱਡੀ ਦੇ ਨਾਲ ਹੀ ਨਿੱਕੀ ਦਾ ਵੀ ਵਿਆਹ ਕਰ ਦਿੱਤਾ ਜਾਵੇਗਾ। ਉਧਰ ਜੀਤ ਤਾਂ ਹੈ ਹੀ ਘਰਦਿਆਂ ਦਾ ਲਾਡਲਾ ਸੀ। ਛੁੱਟੀ ਆਇਆ ਉਹ ਸਾਰਾ ਦਿਨ ਕੋਠੇ ਤੇ ਸਪੀਕਰ ਲਾ ਪਤੰਗ ਉਡਾਉਂਦਾ ਜਾਂ ਫਿਰ ਪਿੰਡ ਦੇ ਗੇੜੇ ਹੀ ਦਿੰਦਾ ਰਹਿੰਦਾ। ਚੱਲੋ ਕੰਮ ਵਧੀਆ ਸੀ, ਸਰਕਾਰੀ ਨੌਕਰੀ ਸੀ। ਕਿਹਾ ਜਾਂਦਾ ਸੀ ਕਿ ਫੌਜ ਵਿੱਚ ਤਾਂ ਬੰਦੇ ਨੂੰ ਇੱਕ ਮਿੰਟ ਦੀ ਵਿਹਲ ਨਹੀਂ ਹੁੰਦੀ, ਛੁੱਟੀ ਆ ਕੇ ਹੀ ਬੰਦਾ ਮੌਜ ਕੱਟਦਾ ਹੈ। ਉਹੀ ਹਾਲ ਜੀਤ ਦਾ ਸੀ। ਜਲਦੀ ਹੀ ਤਾਰੇ ਨੂੰ ਵੀ ਰਿਸ਼ਤੇ ਲਈ ਕਿਹਾ ਗਿਆ, ਚੱਲੋ ਜੀਤ ਦਾ ਰਿਸ਼ਤਾ ਹੋ ਜਾਵੇ, ਉਹਨਾਂ ਨੂੰ ਵੀ ਮਨਜ਼ੂਰ ਹੀ ਸੀ। ਵੈਸੇ ਵੀ ਜੀਤ ਦੀ ਵੱਡੀ ਭੈਣ ਦਾ ਵਿਆਹ ਤਾਂ ਕਰ ਚੁੱਕੇ ਸਨ ਉਹ, ਸਾਲ ਕੁ ਪਹਿਲਾਂ ਵਧੀਆ ਲੜਕਾ ਉਸਨੂੰ ਮਿਲ ਗਿਆ ਸੀ, ਕਿਸੇ ਸਰਕਾਰੀ ਦਫ਼ਤਰ ਵਿੱਚ ਕੱਚਾ ਭਰਤੀ ਹੋਇਆ ਸੀ। ਜਲਦੀ ਹੀ ਵਿਚੋਲਾ ਪੰਤੇ ਨੂੰ ਲੈ ਕੇ ਜੀਤ ਦੇ ਘਰ ਦੇਖ ਦਿਖਾਈ ਲਈ ਆ ਗਿਆ। ਪੰਤੇ ਨੇ ਜਾ ਕੇ ਦੇਖਿਆ ਕਿ ਜੀਤ ਦਾ ਘਰ, ਉਹਨਾਂ ਪਾਸ ਜਗ੍ਹਾ ਤਾਂ ਬਹੁਤ ਸੀ। ਮੂਹਰੇ ਘਰ ਦੇ ਇੱਕ ਛੋਟੀ ਗਲੀ ਸੀ ਜਿਸ ਵਿੱਚ ਦੋ ਹੀ ਘਰ ਸਨ ਤੇ ਗਲੀ ਦੇ ਸਿੱਧਾ ਸਾਹਮਣੇ ਜਾ ਕੇ ਜੀਤ ਦਾ ਘਰ ਸੀ। ਘਰ ਵੜਦੇ ਸਾਰ ਹੀ ਦਰਵਾਜ਼ੇ ਨਾਲ ਲੱਗਦੇ ਤਿੰਨ ਕਮਰੇ ਸਨ, ਦੋ ਪਿੱਛੇ ਸਨ ਤੇ ਇੱਕ ਦੋਹਾਂ ਕਮਰਿਆਂ ਦੇ ਅੱਗੇ ਕਮਰਾ ਸੀ। ਬਾਕੀ ਅੱਗੇ ਜਾ ਦੂਰ ਜਿਹੇ ਇੱਕ ਨਲਕਾ ਲੱਗਿਆ ਹੋਇਆ ਸੀ। ਘਰ ਵਿੱਚ ਪਿੱਛੇ ਘੱਟੋ ਘੱਟ ਚਾਰ ਪੰਜ ਡੇਖਾਂ ਲੱਗੀਆਂ ਸਨ ਤੇ ਨਲਕੇ ਨਾਲ ਹੀ ਲੱਗਦੀਆਂ ਚਾਰ ਪੰਜ ਕਿਆਰੀਆਂ ਕਿਆਰੀਆਂ ਸਨ, ਜਿਨ੍ਹਾਂ ਵਿੱਚ ਸਬਜ਼ੀਆਂ ਤੇ ਹੋਰ ਅਮਰੂਦ ਦਾ ਦਰਖਤ ਤੇ ਧਨੀਆ ਤੇ ਪੁਦੀਨਾ ਵੀ ਬੀਜਿਆ ਹੋਇਆ ਸੀ। ਕਹਿਣ ਨੂੰ ਕਹਿ ਲਵੋ ਦੇ ਜੀਤ ਹੋਣੀਂ ਦੋ ਭਰਾ, ਸੁੱਖ ਨਾਲ ਦੋਹਾਂ ਕੋਲ ਜਗ੍ਹਾ ਦੀ ਕੋਈ ਘਾਟ ਨਹੀਂ ਸੀ। ਘਰ ਜਾਂਦਿਆਂ ਹੀ ਜੀਤ ਦਾ ਦਾਦਾ ਵੀ ਆ ਗਿਆ। ਦਾਦੇ ਆਲੇ ਪਾਸੇ ਵੀ ਜੀਤ ਕੀ ਉਂਝ ਬਥੇਰੀ ਜਗ੍ਹਾ ਪਈ ਸੀ। ਛੇਤੀ ਹੀ ਜੀਤ ਦੀ ਮਾਂ ਨੇ ਘਰ ਆਇਆਂ ਲਈ ਚੁੱਲ੍ਹੇ ਤੇ ਚਾਹ ਧਰ ਉਹਨਾਂ ਨੂੰ ਪਾਣੀ ਦੇ ਦਿੱਤਾ ਤੇ ਛੋਟੀ ਨੂੰ ਦੁਕਾਨੋਂ ਬਿਸਕੁਟ ਤੇ ਨਮਕੀਨ ਲਿਆਉਣ ਲਈ ਕਿਹਾ। ਤਾਰਾ ਵੀ ਦੁਕਾਨ ਖੁੱਲ੍ਹੀ ਛੱਡ ਹੀ ਘਰ ਆਇਆ ਸੀ ਤੇ ਸਰਦੀ ਦੇ ਦਿਨ ਹੋਣ ਕਾਰਨ ਜੀਤ ਤੇ ਉਹਦਾ ਭਰਾ ਮੀਤਾ ਤਾਂ ਧੁੱਪ ਵਿੱਚ ਕੋਠੇ ਤੇ ਮੰਜੇ ਡਾਹ ਕੇ ਬੈਠੇ ਸਨ। ਤਾਰੇ ਨੇ ਦੋਹਾਂ ਨੂੰ ਆਵਾਜ਼ ਮਾਰੀ ਤੇ ਮੀਤੇ ਨੂੰ ਦੁਕਾਨ ਬੰਦ ਕਰਕੇ ਆਉਣ ਲਈ ਕਿਹਾ। ਜੀਤ ਵੀ ਥੱਲੇ ਉਤਰ ਆਇਆ ਤੇ ਵਿਚੋਲੇ ਨੇ ਪੰਤੇ ਦੇ ਪੈਰੀਂ ਹੱਥ ਲਗਾ ਸਿੱਧਾ ਬੈਠਕ ਵਿੱਚ ਚਲਾ ਗਿਆ।
ਅੰਦਰੋਂ ਮੰਜਾ ਲਿਆ ਬਾਹਰ ਧੁੱਪੇ ਡਾਹ ਲਿਆ ਤੇ ਜਲਦੀ ਹੀ ਚਾਹ ਵੀ ਤਿਆਰ ਹੋ ਗਈ। ਚੱਲੋ, ਭੰਤੇ ਨੇ ਘਰਦਿਆਂ ਤੇ ਜੀਤ ਨਾਲ ਸਭ ਗੱਲਬਾਤ ਕੀਤੀ, ਜਿਸ ਤੋਂ ਪਤਾ ਲੱਗਿਆ ਕਿ ਜੀਤ ਨੂੰ ਫੌਜ ਵਿੱਚ ਲੱਗਿਆਂ ਚਾਰ ਕੁ ਸਾਲ ਹੋਏ ਸਨ ਤੇ ਉਹ ਇਹੀ ਮਹੀਨੇ ਦੀ ਛੁੱਟੀ ਆਇਆ ਹੈ ਤੇ ਜਲਦੀ ਹੀ ਵਾਢੀ ਲੱਗ ਕੇ ਉਸ ਦੀ ਮਹੀਨੇ ਦੀ ਛੁੱਟੀ ਹੋਰ ਬਣਦੀ ਹੈ। ਗੱਲਬਾਤ ਤੇ ਦੇਖ ਦਿਖਾਈ ਤੋਂ ਭੰਤੇ ਨੂੰ ਪਰਿਵਾਰ ਤਾਂ ਵਧੀਆ ਲੱਗਾ ਤੇ ਕੁਝ ਤਾਰਾ ਹੈ ਵੀ ਐਸੇ ਸੁਭਾਅ ਦਾ ਸੀ ਕਿ ਜੋ ਵੀ ਉਸਨੇ ਸਿੱਧਾ ਸਿੱਧਾ ਭੰਤੇ ਅੱਗੇ ਰੱਖ ਦਿੱਤਾ ਕਿ ਉਹ ਦੁਕਾਨਦਾਰ ਬੰਦਾ ਹੈ ਤੇ ਦੋ ਪੁੱਤਰ ਹਨ। ਛੋਟਾ ਤੇ ਹਲੇ ਸਕੂਲ ਵਿੱਚ ਹੀ ਹੈ, ਵੱਡੀ ਵਧੀਆ ਵਿਆਹ ਕੇ ਆਪਣੇ ਘਰ ਹੈ, ਜੋ ਵੀ ਇਹਨਾਂ ਦੋਹਾਂ ਦਾ ਹੀ ਸਭ ਕੁਝ ਹੈ। ਭੰਤੇ ਨੂੰ ਸਭ ਠੀਕ ਲੱਗਾ। ਚੱਲੋ, ਦੇਖ ਕਰ ਸਭ ਭੰਤਾ ਵਾਪਸ ਘਰ ਆ ਗਿਆ। ਘਰ ਆ ਕੇ ਆਪਣੀ ਪਤਨੀ ਤੇ ਪੁੱਤਰਾਂ ਨਾਲ ਗੱਲ ਕੀਤੀ। ਉਸਦੇ ਪੁੱਤਰ ਤਾਂ ਅਜੇ ਦੋਵੇਂ ਕਾਲਜ ਵਿੱਚ ਪੜ੍ਹਦੇ ਸਨ। ਤਿੰਨੇ ਧੀਆਂ ਦਾ ਤਾਂ ਘਰ ਹੀ ਸਨ। ਜਦੋਂ ਦੀਆਂ ਉਹ ਘਰ ਸਨ, ਇੱਕ ਵੀ ਦਿਨ ਅਜਿਹਾ ਨਹੀਂ ਸੀ ਕਿ ਜਿਸ ਦਿਨ ਉਹ ਵਿਹਲੀਆਂ ਰਹੀਆਂ ਹੋਣ। ਉਹਨਾਂ ਦੀ ਮਾਂ ਬਾਜ਼ਾਰੋਂ ਲਿਆ ਉਸਨੂੰ ਪਰਾਂਦੀਆਂ ਤੇ ਪੱਖੀਆਂ ਬੁਣਨ ਲਈ ਦੇ ਦਿੰਦੀ ਤੇ ਕੰਮ ਕਰਦੀਆਂ ਰਹਿੰਦੀਆਂ ਤੇ ਕਦੇ-ਕਦੇ ਚਾਦਰਾਂ ਦੀ ਕਢਾਈ ਵੀ ਕਰਦੀਆਂ। ਇਹ ਕਹਾਣੀ ਅਜੇ ਚੱਲਦੀ ਹੈ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਾਵਾਂਗੇ ਜੀ। ਹੁਣ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸੁਣਨ ਲਈ ਧੰਨਵਾਦ ਜੀ।